ਦੇਸ਼ ਕੌਮ ਦੀ ਖਾਤਰ ਸ਼ਹਾਦਤ ਦੇਣ ਵਾਲੇ ਕਦੇ ਮਰਦੇ ਨਹੀਂ ਹੁੰਦੇ, ਅਮਰ ਹੋ ਜਾਇਆ ਕਰਦੇ ਨੇ। ਆ ਤੁਹਾਨੂੰ ਲੈ ਚੱਲਦੇ ਹਾਂ ਪਿੰਡ ਪੇਧਨ ਵਿਖੇ ਸ਼ਹੀਦ ਕਰਤਾਰ ਸਿੰਘ ਸਾਹਿਬ, ਜਿਨ੍ਹਾਂ ਦੀ ਯਾਦ ਵਿੱਚ ਅੱਜ ਇੱਕ ਮਹਾਨ ਸਮਾਗਮ ਦੀ ਤਿਆਰੀ ਕੀਤੀ ਗਈ ਹੈ ਤੇ ਸਲੂਟ ਹੈ ਉਸ ਮਹਾਨ ਯੋਧੇ ਸੂਰਮੇ ਨੂੰ ਜਿਨ੍ਹਾਂ ਨੇ ਇਹ ਸ਼ਹਾਦਤ ਦਿੱਤੀ ਸੀ।
ਉੱਥੋਂ ਬੰਦੇ ਹਟਾ ਦਿੰਦੇ ਸੀ, ਚਾਰ ਬੰਦੇ ਚਾਰ ਟਰੈਕਟਰਾਂ ਦੇ ਵੱਡੀਆਂ ਟ੍ਰੇਨ।
ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਜੋ ਸੰਗਤ ਵਿਰਾਜਮਾਨ ਹੈ, ਮੈਂ ਆਪਣੀ ਸੰਸਥਾ ਵੱਲੋਂ ਸਾਰਿਆਂ ਦਾ ਜੀ ਆਇਆਂ ਕਰਦਾ ਤੇ ਹੁਣ ਚੰਦ ਮਿੰਟਾਂ ਵਿੱਚ ਜੋ ਅਸੀਂ ਇੱਕ ਉਪਰਾਲਾ ਕੀਤਾ ਸੀਗਾ ਪ੍ਰਧਾਨ ਸਾਹਿਬ ਉਹਨਾਂ ਨੇ, ਉਹਦੀ ਆਪਾਂ ਰਸਮ ਅਦਾ ਕਰਨ ਲੱਗੇ ਆ। ਤੇ ਜਿਹੜੀ ਸੰਗਤ ਅਹ, ਸਮਾਗਮ ਤੋਂ ਦੂਰ ਖੜੇ ਨੇ, ਮੈਂ ਉਹਨਾਂ ਨੂੰ ਖਾਸ ਕਰਕੇ ਬੇਨਤੀ ਕਰੂੰਗਾ ਕਿ ਥੋੜਾ ਉਹ ਨੇੜੇ ਆ ਜਾਣ। ਸਤਿ ਸ੍ਰੀ ਅਕਾਲ।
ਸੋ ਬਹੁਤ ਬਹੁਤ ਧੰਨਵਾਦ। ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਜੋ ਤੁਸੀਂ ਇਹ ਸੀਨ ਅੱਜ ਦੇਖ ਰਹੇ ਹੋ, ਇਹ ਇੱਕ ਇਤਿਹਾਸ ਦਾ ਹੋਰ ਇੱਕ ਸਾਡਾ ਜੋ ਸੋਲਾਂ ਦਸੰਬਰ ਹੈ ਨਾ, ਉਹਦੇ ਵਿੱਚ ਇੱਕ ਅੱਜ ਹੋਰ ਮੀਲ ਪੱਥਰ ਸਾਬਤ ਹੋ ਗਿਆ। ਤੇ ਧੰਨਵਾਦ, ਧੰਨ ਭਾਗ ਕਿ ਤੁਸੀਂ ਸਾਰੇ ਲੋਕ ਅੱਜ ਇਸ ਦੇ ਵਿੱਚ ਸ਼ਾਮਲ ਹੋਏ ਹੋ। ਸੋ ਨਾਰੇ ਲਾਈਏ ਇੱਕ ਦੋ, ਕਿਉਂਕਿ ਜੋ ਸਾਡੀ ਰੈਜੀਮੈਂਟ ਹੈ ਉਸ ਦਾ ਨਾਰਾ ਹੈ ਵੀ ਲੀਡ, ਤੇ ਜੋ ਸਾਡਾ ਨੰਬਰ ਇੱਕ ਇੰਡੀਪੈਂਡੈਂਟ ਆਰਮਡ ਸਕੁਆਡਰਨ ਉਸ ਦਾ ਨਾਰਾ ਹੈ ਹਰ ਮੈਦਾਨ ਫਤਿਹ, ਤੇ ਜੋ ਸਾਡਾ ਸੈਵਨਥ ਰਸਾਲਾ ਬੈਟਲਸ ਕਲੱਬ ਉਸ ਦਾ ਨਾਰਾ ਵੀ ਹਰ ਮੈਦਾਨ ਫਤਿਹ, ਤੇ ਜੋ ਸਾਡੀ ਸੇਵਾ ਪੰਜਾਬ ਸੰਸਥਾ ਹੈ ਉਸ ਦਾ ਨਾਰਾ ਵੀ ਹਰ ਮੈਦਾਨ ਫਤਿਹ।
कभी कभी मेरे दिल में ख्याल आता है कि इस दुनिया में सरदार ना होते तो क्या होता। ਸੌਰੀ ਯਾਰ, ਦੁਨੀਆ ਬੇਕਾਰ ਇਨ ਸਨ ਆਫ ਸਰਦਾਰ।
ਸੋ ਪੂਰੇ ਜੋਸ਼ ਦੇ ਨਾਲ We lead, we lead, we lead, seventh lead cavalry, ਸੰਯੁਕਤ ਲਾਈਟ ਕੈਵਲਰੀ ਜਿੰਦਾਬਾਦ। ਸੰਯੁਕਤ ਲਾਈਟ ਕੈਵਲਰੀ ਜਿੰਦਾਬਾਦ। ਇੰਡੀਅਨ ਆਰਮੀ ਜਿੰਦਾਬਾਦ। ਇੰਡੀਅਨ ਆਰਮੀ ਜਿੰਦਾਬਾਦ। ਜੈ ਜਵਾਨ, ਜੈ ਕਿਸਾਨ। ਜੈ ਜਵਾਨ, ਜੈ ਕਿਸਾਨ। ਸੇਵਾ ਪੰਜਾਬ ਜਿੰਦਾਬਾਦ। ਸੇਵਾ ਪੰਜਾਬ ਜਿੰਦਾਬਾਦ। ਧੰਨਵਾਦ ਜੀ। ਸੋ
ਵਾਹਿਗੁਰੂ
ਇੱਥੋਂ ਹੀ ਆਉਣਾ, ਫੁੱਲ ਲੈਣੇ ਜੀ, ਸਲੂਟ ਕਰਨਾ ਇੱਥੇ ਆਉਣਾ, ਇੱਥੋਂ ਦੀ ਆਈ ਜਾਇਓ।
ਮਿਹਰਾਂ ਵਾਲਿਆ, ਵਾਹਿਗੁਰੂ ਵਾਹਿਗੁਰੂ ਮਿਹਰਾਂ ਵਾਲਿਆ,
ਜਿਨ੍ਹਾਂ ਨੇ ਖਾਲਸਾ ਨੇ ਫੁੱਲ ਭੇਟ
ਹੱਥ ਜੋੜ ਕੇ।
ਗੁਰੂ ਅਰਦਾਸ।
ਵਾਹਿਗੁਰੂ।
ਓੰਕਾਰ ਗੋਪੀ ਜੀ ਸਹਾਇ। ਵਾਚ ਗੋਪੀ ਜੀ ਕੀ ਪਾਤਸ਼ਾਹ। ਸ੍ਰੀ ਹਰਿ ਰਾਏ ਸ੍ਰੀ ਹਰਿਕ੍ਰਿਸ਼ਨ ਧਿਆਇ ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ ਕਰਨਾ ਨਿਕਾਵੇ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਜੁਗੋ ਜੁਗ ਅਟੱਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਉਪਦੇਸ਼ ਦਾ ਧਿਆਨ ਕਰਕੇ ਬੋਲਣਾ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇਗ ਕੇ ਅੰਮ੍ਰਿਤ ਪੀਤਾ, ਜਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਕੁੱਕੀਆਂ ਲੁਹਾਈਆਂ ਚੱਕੜੀਆਂ ਤੇ ਚੜੇ ਤਾਨਾਰਿਆਂ ਨਾਲ ਚਰਾਏ ਗਏ, ਗੁਰਦੁਆਰਾ ਦੀ ਸੇਵਾ ਦੀ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਪੁਰਾਤਨ ਅਤੇ ਵਰਤਮਾਨ ਸਮੇਂ ਦੇ ਸਰਬੱਤ ਸ਼ਹੀਦਾਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੈ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛੀ ਹਰਿਆਈ, ਦੇਗ ਤੇਗ ਫਤਿਹ ਬਿਰਦ ਕੀਤਾ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ। ਬਖਸ਼ਿਓ ਜੀ ਆਪ ਜੀ ਦੇ ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸ਼ਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਸ੍ਰੀ ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਬੋਲਣਾ ਜੀ। ਆਪ ਜੀ ਦੇ ਗੁਰਸਿੱਖ ਪਿਆਰਿਆਂ ਦਾ ਮਨ ਨੀਵਾਂ, ਮਤ ਉੱਚੀ ਮਤ ਪਾਤੇ ਰੱਖੇ ਆਪ ਅਕਾਲ ਪੁਰਖ ਵਾਹਿਗੁਰੂ ਜੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਲੌਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਓ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਓ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਆਪ ਜੀ ਦੇ ਪਾਵਨ ਪਵਿੱਤਰ ਸਰੂਪਾਂ ਨੂੰ ਹਾਜ਼ਰ ਨਾਜ਼ਰ ਸਮਝਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਜੋਦੜੀ ਹੈ ਪਾਤਸ਼ਾਹ, ਬੜੀ ਭਾਰ ਕਿਰਪਾ ਬਖਸ਼ਿਸ਼ ਰਿਣ ਕੀਤੀ ਹੈ ਸਤਿਗੁਰ ਸੱਚੇ ਪਾਤਸ਼ਾਹ। ਸਰਦਾਰ ਕਰਤਾਰ ਸਿੰਘ ਜੀ ਸੂਬੇਦਾਰ ਸਤਿਗੁਰ ਸੱਚੇ ਪਾਤਸ਼ਾਹ ਜੀ, ਉਹਨਾਂ ਦੀ ਯਾਦ ਨੂੰ ਮੁੱਖ ਰੱਖਦੇ ਹਾਂ, ਉਹਨਾਂ ਦੀ ਯਾਦਗਾਰ ਬਣਾਈ ਗਈ ਹੈ ਮਹਾਰਾਜ ਸੱਚੇ ਪਾਤਸ਼ਾਹ। ਸ਼ੁਭ ਮਹੂਰਤ ਨੂੰ ਮੁੱਖ ਰੱਖਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ।
ਪ੍ਰੇਮ ਸਨੇਹੀਆਂ ਨੇ ਮਹਾਰਾਜ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਚਰਨਾਂ ਦਾ ਓਟ ਆਸਰਾ ਲਿਆ। ਕਿਰਪਾ ਕਰਿਓ ਸਤਿਗੁਰੂ ਸੱਚੇ ਪਾਤਸ਼ਾਹ, ਸਿਰ ਤੇ ਮਿਹਰ ਭਰਿਆ ਹੱਥ ਰੱਖਿਓ ਸਤਿਗੁਰੂ ਸੱਚੇ ਪਾਤਸ਼ਾਹ ਜੀ। ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣ ਦੀ ਬਲ ਬੁੱਧੀ ਤਾਕਤ ਮਤ ਬਖਸ਼ਿਸ਼ ਕਰਿਓ, ਸਿਰ ਤੇ ਮਿਹਰ ਭਰਿਆ ਹੱਥ ਰੱਖਿਓ ਸਤਿਗੁਰੂ ਸੱਚੇ ਪਾਤਸ਼ਾਹ। ਸਭ ਸੰਗਤਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਸੇਵਾਵਾਂ ਪਾਵਨ ਪਵਿੱਤਰ ਦਰ ਤੇ ਪ੍ਰਵਾਨ ਕਰਿਓ। ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਗਾਇਓ ਸਤਿਗੁਰੂ ਸੱਚੇ ਪਾਤਸ਼ਾਹ। ਸੋ ਜੀ ਆਪ ਜੀ ਦੇ ਪਾਵਨ ਪਵਿੱਤਰ ਦਰ ਤੇ ਆਵੇ ਸੋਈ ਰਾਜੀ ਜਾਵੇ, ਅੜੇ ਸੋ ਝੜੇ, ਸਰਨ ਪਰੇ ਸੋ ਤੇਰੇ। ਧੰਨ ਸ਼੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਜੈ ਜਵਾਨ, ਜੈ ਕਿਸਾਨ! ਜੈ ਜਵਾਨ, ਜੈ ਕਿਸਾਨ! ਜੈ ਜਵਾਨ, ਜੈ ਕਿਸਾਨ! ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਹੁਣ ਆਪਣੀ ਆਪਣੀ ਜਗ੍ਹਾ ਤੇ ਸਭ ਅ, ਬਿਰਾਜਮਾਨ ਸੰਗਤ ਨੂੰ ਬੇਨਤੀ ਹੈ।
ਇਹ ਸਾਰੇ ਅ,
ਸਾਰੇ ਆਏ ਸੱਜਣਾ ਦਾ ਬਹੁਤ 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 ਸਤਿਕਾਰ ਆ। ਮੇਰੇ ਫਾਦਰ ਜਿਹੜੇ ਕਿ ਇੱਕ ਮਾਮੂਲੀ ਕਿਸਾਨ ਦੇ ਬੱਚੇ ਸਨ, ਔਰ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਜੋ ਅੱਜ ਬਹਾਦਰੀਆਂ ਦਿਖਾਈਆਂ ਨੇ, ਉਹ ਮੈਂ ਬਿਆਨ ਨਹੀਂ ਕਰ ਸਕਦੀ, ਇਹ ਮੇਰੀ ਸੋਚ ਤੋਂ ਬਾਹਰ ਹੈ। ਤੇ ਹੋਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਦੋ ਚਾਰ ਜਿਹੜੀਆਂ ਉਹਨਾਂ ਦੀਆਂ ਸਾਨੂੰ ਸਾਰਿਆਂ ਨੂੰ ਸਿੱਖਿਆ ਸੀ, ਉਹ ਇਹ ਸੀ ਕਿ ਚੰਗੇ ਆਪਣਾ ਰੱਜ ਕੇ ਕਿਰਤ ਕਰੋ, ਕਿਸੇ ਕੰਮ ਤੋਂ ਡਰਨਾ ਨਹੀਂ, ਅੱਗੇ ਹੋ ਕੇ ਹਮੇਸ਼ਾ ਨਿਭਾਉਣਾ, ਜਿਹੜਾ ਕੰਮ ਸ਼ੁਰੂ ਕੀਤਾ ਉਸ ਨੂੰ ਸ- ਹਮੇਸ਼ਾ ਸਿਰੇ ਚੜਾਉਣਾ, ਚਾਹੇ ਚਾਹੇ ਤੁਹਾਡਾ ਕੁਝ ਵੀ ਲੱਗਦਾ, ਜਾਨ ਮਾਨ ਧਨ ਜੋ ਮਰਜ਼ੀ ਲੱਗੇ, ਪਰ ਆਪਣੇ ਆਪ ਨੂੰ ਕਦੇ ਪਿੱਛੇ ਨਹੀਂ ਹਟਾਉਣਾ। ਮੈਂ ਇੱਕ ਵਾਰੀ ਕੁਐਸਚਨ ਕੀਤਾ ਜਦੋਂ ਮੈਨੂੰ ਹੋਸ਼ ਆਇਆ ਕਿ ਤੁਹਾਨੂੰ ਜਦੋਂ ਤੁਸੀਂ ਜੰਗ 'ਚ ਜਾਂਦੇ ਹੋ, ਕਦੀ ਇਹ ਖਿਆਲ ਆਇਆ ਕਿ ਮੇਰੇ ਬੱਚਿਆਂ ਦਾ ਕੀ ਬਣੂਗਾ ਜੇ ਮੈਨੂੰ ਕੁਛ ਹੋ ਗਿਆ? ਉਹ ਕਹਿੰਦੇ, ਬੇਟਾ, ਹਰ ਕੋਈ ਆਪਣਾ ਆਪਣਾ ਕਿਸਮਤ ਲੈ ਕੇ ਪੈਦਾ ਹੁੰਦਾ ਹੈ, ਤੇ ਇਸ ਲਈ ਤੁਸੀਂ ਇਹਦੀ ਫਿਕਰ ਨਾ ਕਰੋ, ਮੈਨੂੰ ਆਪਣੀ ਜੌਬ ਚੰਗੀ ਤਰ੍ਹਾਂ ਕਰਨ ਦੀ ਸਗੋਂ ਪ੍ਰੇਰਨਾ ਦਿੱਤੀ। ਔਰ ਮੈਂ ਉਸ ਦਿਨ ਤੋਂ ਬਾਅਦ ਕਦੀ ਵੀ ਉਹਨਾਂ ਨੂੰ ਕਿਸੇ।
ਗੱਲ ਤੋਂ ਰੋਕਿਆ, ਔਰ ਉਹ ਬੜੇ ਅੱਛੇ ਇਨਸਾਨ ਸਨ। ਇੱਕ ਯੋਧਾ ਹੋਣ ਦੇ ਨਾਲ ਨਾਲ ਉਹ ਬਹੁਤ ਅੱਛੇ ਇਨਸਾਨ ਸਨ। ਔਰ ਮੈਂ ਹਮੇਸ਼ਾ ਇਹ ਸੋਚਿਆ ਕਿ ਜੇ ਮੈਂ ਮੁੜ ਕੇ ਜਨਮ ਲਵਾਂ ਮਰਨ ਤੋਂ ਬਾਅਦ, ਮੇਰੇ ਫਾਦਰ ਹੀ ਹੋਣ, ਹੋਰ ਕੋਈ ਵੀ ਨਾ ਹੋਵੇ। ਇੰਨੇ ਉਹਨਾਂ ਦੀ ਮੈਂ ਸਤਿਕਾਰ ਕਰਦੀ ਤੇ ਇੰਨਾ ਮੈਂ ਉਹਨਾਂ ਨੂੰ ਪਿਆਰ ਕਰਦੀ ਹਾਂ। ਉਹਨਾਂ ਦੀ ਝੋਲੀ ਵਿੱਚ ਮੈਂ ਆਪਣਾ ਸਿਰ ਰੱਖ ਕੇ ਹਮੇਸ਼ਾ ਲਈ, ਔਰ ਫਿਰ ਵੀ ਇਹੀ ਮੇਰੀ ਤਮੰਨਾ ਕਿ ਮਰਨ ਤੋਂ ਬਾਅਦ ਅਗਰ ਕੋਈ ਕਿਸੇ ਤਰ੍ਹਾਂ ਨਾਲ ਕਿਸੇ ਬੰਦੇ ਦੇ ਦਰਸ਼ਨ ਹੋਣ ਤਾਂ ਮੇਰੇ ਫਾਦਰ ਦੇ ਮੈਨੂੰ ਦਰਸ਼ਨ ਹੋਣ, ਹੋਰ ਕੋਈ ਮੇਰੀ ਤਮੰਨਾ ਨਹੀਂ। ਸੋ ਇਸ ਕਰਕੇ ਮੈਂ ਇੰਨੀਆਂ ਗੱਲਾਂ ਨਾ ਕਰਦੀ, ਇਹੀ ਕਹਿੰਦੀ ਹਾਂ ਕਿ ਮੇਰੇ ਫਾਦਰ ਵਰਗਾ ਇਨਸਾਨ ਜ਼ਿੰਦਗੀ 'ਚ ਮੈਂ ਨਹੀਂ ਦੇਖਿਆ ਔਰ ਨਾ ਮੈਨੂੰ ਉਮੀਦ ਹੈ ਕਿ ਮੈਂ ਦੇਖਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਰੇ ਆਏ ਤੇ ਸੱਜਣਾ ਦਾ, ਸਭ ਫੈਮਿਲੀ, ਸੇਵਾ ਪੰਜਾਬ, ਬਾਕੀ ਸਾਰੇ ਚੱਲ ਕੇ ਆਇਆਂ ਦਾ ਸਾਡੇ ਅਸੀਂ ਸਾਰਿਆਂ ਦੇ ਆਭਾਰੀ ਹਾਂ। ਤੇ ਸਾਡੇ ਅੱਜ ਜੋ ਅਸੀਂ ਸੋਚਿਆ ਸੀਗਾ, ਉਹ ਅੱਜ ਸਾਰਿਆਂ ਦੇ ਉੱਦਮ ਸਦਕਾ ਇੱਥੇ ਨੇਪਰੇ ਚੜ੍ਹਿਆ, ਜਿਹਦੇ ਵਿੱਚ ਕਰਨਲ ਸਾਹਿਬ ਬੈਠੇ ਨੇ, ਜਿਨ੍ਹਾਂ ਦਾ ਯੋਗਦਾਨ ਬਹੁਤ ਜ਼ਿਆਦਾ ਰਿਹਾ। ਇੱਧਰ ਸਾਡੇ ਛੋਟੇ ਵੀਰ ਖਹਿਰਾ ਸਾਹਿਬ ਨੇ, ਜਿਨ੍ਹਾਂ ਨੇ ਇਸ ਕੰਮ ਵਾਸਤੇ ਸਾਡੇ ਬਹੁਤ ਜੋ ਅਸੀਂ ਕਾਰਜ ਕਰਨਾ ਚਾਹੁੰਦੇ। ਅਸੀਂ ਸਾਰੇ ਨਗਰ ਨਿਵਾਸੀਆਂ ਦਾ, ਸਾਰੇ ਆਏ ਪਤਵੰਤਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਸਾਡੇ ਵੱਡੇ ਭੈਣ ਜੀ, ਸਾਡੇ ਮਦਰ ਦੀ ਥਾਂ ਨੇ ਇਹ ਅੱਜ ਜੋ ਇਹਨਾਂ ਨੇ ਦੱਸਿਆ ਤੇ ਉਹ ਮੈਂ ਰਿਪੀਟ ਕਰਨਾ ਨਹੀਂ ਚਾਹੁੰਦਾ। ਸਾਡੇ ਫਾਦਰ ਬਾਰੇ ਸਭ ਚੰਗੀ ਤਰ੍ਹਾਂ ਜਾਣਦੇ ਨੇ, ਕਿੱਦਾਂ ਦੇ ਇਨਸਾਨ ਸੀਗੇ। ਤੇ ਬਾਕੀ ਸਾਰਿਆਂ ਦਾ ਧੰਨਵਾਦ।
ਤੁਹਾਡਾ ਪਰਿਵਾਰ ਕੋਈ ਸਰਕਾਰ ਨੂੰ ਜਾਂ ਕੋਈ ਹੋਰ ਇਸ ਮੌਕੇ ਤੇ ਕੋਈ ਮੈਸੇਜ ਸਾਡੇ ਜ਼ਰੀਏ ਦੇਣਾ ਚਾਹੁੰਦਾ?
ਇਹੀ ਹੈ ਵੀ ਅਸੀਂ ਸਾਡੇ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ। ਅਸੀਂ ਬੜੀ ਵਾਰੀ ਬੇਨਤੀਆਂ ਵੀ ਕੀਤੀਆਂ ਨੇ। ਸਾਡੇ ਟੋਭਾ ਇੱਥੇ ਬਹੁਤ ਗੰਦਾ ਹੈ, ਸਾਰੇ ਪਿੰਡ ਨੂੰ ਪੋਲੂਟ ਕਰ ਰਿਹਾ ਉਹ, ਪਾਣੀ ਸਾਰਾ ਖਰਾਬ ਹੋ ਗਿਆ। ਆਹ ਸੜਕਾਂ ਦਾ ਹਾਲ ਤੁਸੀਂ ਦੇਖ ਰਹੇ ਹੋ। ਅਸੀਂ ਕਹਿੰਦੇ ਹਾਂ, ਅਸੀਂ ਤਾਂ ਖੁਦ ਇਹਨਾਂ ਨੂੰ ਕਿਹਾ ਸੀ ਵੀ ਅਸੀਂ ਜਿੰਨਾ ਪੈਸਾ ਸਰਕਾਰ ਦਿੰਦੀ ਆ, ਉਨਾ ਪੈਸਾ ਅਸੀਂ ਖੁਦ ਲਾਉਣ ਵਾਸਤੇ ਤਿਆਰ ਹਾਂ, ਜੇਕਰ ਇਹ ਇਹ ਟੋਭੇ ਨੂੰ ਇੱਥੋਂ ਚੇਂਜ ਕਰਨ ਜਾਂ ਇੱਥੇ ਸੜਕਾਂ ਦੀ ਸਫਾਈ ਹੋਵੇ ਅਤੇ ਹੋਰ ਵੀ ਜਿੰਨੇ ਕੰਮ ਨੇ ਤੁਸੀਂ ਦੇਖ ਰਹੇ ਹੋ, ਇਹ ਕੰਮਾਂ ਵਿੱਚ ਅਸੀਂ ਸਰ
ਸਰ, ਤੁਸੀਂ ਐਨ ਆਰ ਆਈ ਹੋ, ਤੁਹਾਡਾ ਪਰਿਵਾਰ ਵੀ ਇੱਕ ਬਹੁਤ ਵੱਡੀ ਟ੍ਰੈਜਡੀ ਚੋਂ ਨਿਕਲਿਆ, ਪਰਿਵਾਰ ਦੇ ਇੱਕ ਜੀਅ ਦਾ ਘਾਣ ਹੋਇਆ। ਅਰਾਜਕਤਾ, ਲਾਅ ਐਂਡ ਆਰਡਰ ਦੇ ਮੁਤੱਲਕ ਕੀ ਸੁਨੇਹਾ?
ਅਸੀਂ ਜੀ ਉਹਨਾਂ 'ਚ ਬਹੁਤ ਵਿਸ਼ਵਾਸ ਰੱਖਦੇ ਹਾਂ। ਲਾਅ ਜੋ ਵੀ ਹੈ ਠੀਕ ਚੱਲ ਰਿਹਾ ਸੋ ਫਾਰ। ਅਸੀਂ ਔਰ ਬੇਨਤੀ ਕਰਦੇ ਹਾਂ ਕਿ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਇਹ ਇੱਕ ਬਹੁਤ ਵੱਡਾ, ਉਹਨੂੰ ਤਾਂ ਅਸੀਂ ਭੁੱਲ ਨਹੀਂ ਸਕਦੇ ਜੋ ਕੀਤਾ ਸਾਡੇ ਨਾਲ ਇਹ ਬੰਦਿਆਂ ਨੇ, ਇਹਨਾਂ ਨੇ। ਅਤੇ ਸਾਡੀ ਇਹੀ ਅਰਦਾਸ ਹੈ, ਬੇਨਤੀ ਹੈ ਵੀ ਉਹਨਾਂ ਨੂੰ ਢੁਕਵੀਂ ਸਜ਼ਾ ਮਿਲੇ ਅਤੇ ਜਿਹਦੇ ਵਿੱਚ ਸਾਨੂੰ ਪੂਰੀ ਆਸ ਹੈ ਕਿ ਹੋਣਾ ਵੀ ਹੋਵੇਗਾ ਵੀ।
ਜੀ, ਮਿਹਰਬਾਨੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਅੱਜ ਉੱਨੀ ਸੌ ਇਕਹੱਤਰ ਦੀ ਲੜਾਈ ਤੋਂ ਜੋ ਵਿਕਟਰੀ ਡੇ ਆ, ਸੋਲਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਜਨਰਲ ਨਿਆਜੀ ਨੇ ਸਾਡੇ ਜਨਰਲ ਖਰੋੜਾ ਸਾਹਿਬ ਦੇ ਅੱਗੇ ਚੁਰਾਨਵੇਂ ਹਜ਼ਾਰ ਫੌਜੀਆਂ ਸਮੇਤ ਹਥਿਆਰ ਭੂਮੀ ਰੱਖੇ ਸੀਗੇ ਤੇ ਅਸੀਂ ਉਹਨਾਂ ਦੇ ਚੁਰਾਨਵੇਂ ਹਜ਼ਾਰ ਫੌਜੀ ਕੈਦ ਕੀਤੇ ਸੀਗੇ। ਇਹ ਸਾਡੇ ਦੇਸ਼ ਦੇ ਵਾਸਤੇ ਇੱਕ ਬਹੁਤ ਵੱਡੀ ਮਾਣ ਦੀ ਗੱਲ ਆ। ਅੱਜ ਦੇ ਦਿਨ ਸਾਡੇ ਜਵਾਨਾਂ ਦੀਆਂ ਲਾਸ਼ਾਂ ਦੇ ਉੱਤੇ, ਉਹਨਾਂ ਦੀਆਂ ਹਿੱਕਾਂ ਦੇ ਉੱਤੇ, ਇੱਕ ਧਰਤੀ ਦੇ ਉੱਤੇ ਅੱਜ ਨਵੇਂ ਦੇਸ਼ ਦਾ ਜਨਮ ਹੋਇਆ ਸੀਗਾ, ਬੰਗਲਾਦੇਸ਼ ਦਾ, ਸੋਲਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ। ਸੋ ਸਾਡੀਆਂ ਕੁਰਬਾਨੀਆਂ ਜੋ ਯੋਧਿਆਂ ਨੇ ਕੀਤੀਆਂ ਨੇ, ਉਹਨਾਂ ਨੂੰ ਸਲੂਟ ਆ ਤੇ ਸਾਨੂੰ ਮਾਣ ਆ ਕਿ ਅਸੀਂ ਹਮੇਸ਼ਾ ਹੀ ਦੇਸ਼ ਦੀ ਰਾਖੀ ਕੀਤੀ ਆ ਸਾਡੇ ਸੀਨੀਅਰ, ਸਾਡੇ ਬਜ਼ੁਰਗਾਂ ਨੇ, ਤੇ ਅੱਜ ਵੀ ਸਾਡੇ ਜੋ ਜਵਾਨ ਨੇ ਸਰਹੱਦਾਂ ਦੇ ਉੱਤੇ ਤਨਦੇਹੀ ਦੇ ਨਾਲ ਇਹ ਆਪਣੀਆਂ ਸੇਵਾਵਾਂ ਦੇਸ਼ ਵਾਸਤੇ ਨਿਭਾ ਰਹੇ ਨੇ।
ਕੀ ਉਹਨਾਂ ਦੀ ਬਹਾਦਰੀ ਦਾ ਕਿੱਸਾ ਥੋੜ੍ਹਾ ਸੁਣਾਓ।
ਹਾਂਜੀ, ਅੱਜ ਦਾ ਜੋ ਆਪਾਂ ਨੇ ਇਹ ਬੁੱਤ ਦੀ ਸਥਾਪਤੀ ਕੀਤੀ ਆ, ਰਸਾਲਦਾਰ ਆਨਰੇਰੀ ਲੈਫਟੀਨੈਂਟ ਕਰਤਾਰ ਸਿੰਘ ਗਿੱਲ ਵੀ ਆਰ ਸੀ ਐਂਡ ਬਾਰ, ਇਹ ਦੂਸਰੀ ਸੰਸਾਰ ਜੰਗ ਦੇ ਯੋਧੇ ਵੀ ਨੇ। ਉਸ ਟਾਈਮ ਬਹੁਤ ਵੱਡੀ ਕੁਰਬਾਨੀ ਇਹਨਾਂ ਦੀ ਸੀਗੀ ਉਹਦੇ ਵਿੱਚ ਵੀ, ਲੇਕਿਨ ਬੈਡ ਲੱਕ ਕਿ ਜਿਹਨਾਂ ਮਿਲਟਰੀ ਕ੍ਰਾਸ ਮਿਲਣਾ ਸੀਗਾ ਇਹਨਾਂ ਨੂੰ, ਉਸੇ ਦਿਨ ਜਿਸ ਨੇ ਇਹਨਾਂ ਨੂੰ ਸਾਈਨ ਕਰਨੇ ਸੀਗੇ, ਲੜਾਈ ਦੇ ਵਿੱਚ ਉਸ ਅੰਗਰੇਜ਼ ਅਫਸਰ ਦੀ ਮੌਤ ਹੋ ਗਈ ਸੀ। ਤੇ ਉਸ ਤੋਂ ਬਾਅਦ ਜਦ ਦੇਸ਼ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਦੇ ਵਿੱਚ, ਪਾਕਿਸਤਾਨ ਦੀ ਫੌਜ ਨੇ ਕਬੈਲੀਆਂ ਦੇ ਭੇਸ ਦੇ ਵਿੱਚ ਸਾਡੇ ਦੇਸ਼ ਤੇ ਹਮਲਾ ਕਰ ਦਿੱਤਾ ਸੀ ਤੇ ਸਾਡੇ ਦੇਸ਼ ਨੇ ਉਸ ਟਾਈਮ ਜਦ ਕਸ਼ਮੀਰ ਦੇ ਵਿੱਚੋਂ ਪਾਕਿਸਤਾਨ ਦੀ ਫੌਜ ਨੂੰ ਧੱਕਣਾ ਸ਼ੁਰੂ ਕੀਤਾ ਤਾਂ ਜਜੀਲਾ ਦੀ ਜੋ ਪਹਾੜੀ ਹੈ ਉਹ ਪਾਕਿਸਤਾਨ ਦੇ ਕਬਜ਼ੇ ਵਿੱਚ ਸੀ, ਜਿਸ ਦੀ ਹਾਈਟ ਗਿਆਰਾਂ ਹਜ਼ਾਰ ਸੱਤ ਸੌ ਪਝੱਤਰ ਫੁੱਟ। ਇਸ ਜਗ੍ਹਾ ਦੇ ਉੱਤੇ ਰਸਾਲਦਾਰ ਕਰਤਾਰ ਸਿੰਘ ਸਾਹਿਬ ਜੀ, ਜੋ ਸਾਡਾ ਸੀ ਸਕੁਆਡਰਨ ਸੀਗਾ, ਸਿੱਖ ਸਕੁਆਡਰਨ ਸੈਵਨਥ ਲਾਈਟ ਕੈਵਲਰੀ ਦਾ, ਇਹ ਉਹਦੇ ਵਿੱਚ ਤੈਨਾਤ ਸੀਗੇ ਤੇ ਟਾਸਕ ਮਿਲਿਆ ਕਿ ਕਰਤਾਰ ਸਿੰਘ ਸਾਹਿਬ ਲੈ ਕੇ ਜਾਓ ਟੈਂਕ ਤੇ ਜਜੀਲਾ ਫਤਿਹ ਕਰੋ। ਤੇ ਇਹਨਾਂ ਦੇ ਕੋਲੇ ਤਿੰਨ ਟੈਂਕ ਸੀਗੇ, ਜੋ ਤਿੰਨ ਦੇ ਵਿੱਚੋਂ ਦੋ ਖਰਾਬ ਸੀਗੇ, ਇੱਕ ਪਾਣੀ 'ਚ ਇੰਜਣ 'ਚ ਪਾਣੀ ਪੈ ਗਿਆ ਸੀਗਾ, ਇੱਕ ਆਫ ਰੋਡ ਸੀਗਾ। ਤੇ ਇਹਨਾਂ ਨੇ ਇੱਕ ਟੈਂਕ ਦੇ ਨਾਲ, ਮੈਂ ਉਹਨਾਂ ਦੇ ਮੂੰਹੋਂ ਖੁਦ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਪਟਿਆਲੇ ਆਏ ਸਾਡੀ ਰੈਜੀਮੈਂਟ ਦੇ ਵਿੱਚ, ਮੈਂ ਉਹਨਾਂ ਦੇ ਮੂੰਹੋਂ ਖੁਦ ਸੁਣਿਆ ਕਿ ਮੈਂ ਸੋਲਾਂ ਪਾਕਿਸਤਾਨੀਆਂ ਨੂੰ ਆਪਣੇ ਟੈਂਕ ਤੇ ਬੰਨ੍ਹ ਕੇ ਲਿਆਇਆ ਸੀਗਾ ਹਥਿਆਰਾਂ ਸਮੇਤ, ਕਿਉਂਕਿ ਰਾਤ ਨੂੰ ਸਾਡੀ ਰੈਜੀਮੈਂਟ ਨੇ ਟੈਂਕ ਖੋਲ੍ਹ ਕੇ ਦੋ ਹਿੱਸਿਆਂ ਦੇ ਵਿੱਚ ਜਜੀਲਾ ਦੀ ਪਹਾੜੀ ਤੇ ਚੜਾਇਆ ਸੀਗਾ ਤੇ ਰਾਤੋਂ ਰਾਤ ਫਿੱਟ ਕਰਕੇ ਫਸਟ ਲਾਈਟ ਜਿਹਨੂੰ ਕਹਿੰਦੇ ਆਪਾਂ, ਸੂਰਜ ਚੜ੍ਹਨ ਤੋਂ ਪਹਿਲਾਂ ਸਾਡੇ ਟੈਂਕ ਨੇ ਫਾਇਰ ਲਾ ਦਿੱਤਾ ਸੀਗਾ। ਅੱਜ ਤੱਕ ਦੁਨੀਆ ਦੇ ਵਿੱਚ ਸਿਰਫ ਇੱਕ ਟੈਂਕ ਹੈ ਜੋ ਕਰਤਾਰ ਸਿੰਘ ਸਾਹਿਬ ਦਾ, ਜੋ ਇੰਨੀ ਹਾਈਟ ਦੇ ਉੱਤੇ ਟੈਂਕ ਯੁੱਧ ਕੀਤਾ ਜਿਸ ਨੇ।
ਕਿਹੜੀ ਜਗ੍ਹਾ ਤੇ ਉਹ ਇਸ ਵਕਤ ਰੱਖਿਆ ਹੋਇਆ ਉੱਥੇ
ਜੀ, ਉਹ ਜਜੀਲਾ ਤੇ ਆ, ਸਾਡੀ ਰੈਜੀਮੈਂਟ ਦੇ ਵਿੱਚ ਟੈਂਕ ਖੜਾ ਜੀ ਅੱਜ ਉਹ।
ਜਿਸ ਦੀ ਤਸਵੀਰ ਲੱਗੀ?
ਅੱਜ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਹ ਪਿੱਛੇ ਸਟੈਚੂ ਵੀ ਉਹੀ ਸਟੂਆਰਟ ਮਾਰਕ ਫੋਰ ਟੈਂਕ ਹੈ, ਇਹ ਅਮਰੀਕਾ ਦਾ ਬਣਿਆ ਹੋਇਆ।
ਸਰਕਾਰ, ਪੰਜਾਬ ਸਰਕਾਰ ਤੇ ਸੈਂਟਰ ਗੌਰਮੈਂਟ ਨੂੰ ਕੋਈ ਫੌਜੀ ਦੀ ਅਹਿਮ ਤੁਹਾਡੀ ਮੰਗ?
ਦੇਖੋ, ਸਰਕਾਰਾਂ ਤੋਂ ਅਸੀਂ ਹੁਣ ਸਰਕਾਰਾਂ ਨਾਲ ਅਸੀਂ ਆਟਾ ਲਾਉਣਾ ਨਹੀਂ ਚਾਹੁੰਦੇ, ਕਿਉਂ ਅਸੀਂ ਦੇਸ਼ ਦੇ ਰਾਖੇ ਹਾਂ। ਅਸੀਂ ਸਮਾਜ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਵਿਚਰਨਾ ਚਾਹੁੰਦੇ ਹਾਂ ਕਿ ਜੋ ਸਾਡੀ ਸ਼ਾਂਤੀ ਦਾ ਇੱਕ ਇਮੇਜ ਬਣੀ ਹੋਈ ਆ ਇਮਾਨਦਾਰੀ ਦੀ, ਤੇ ਸਰਕਾਰ ਇਸ ਦੀ ਕਦਰ ਕਰੇ। ਨਾ ਕੋਈ ਸੂਬਾ ਸਰਕਾਰ ਤੇ ਨਾ ਹੀ ਸੈਂਟਰ ਸਰਕਾਰ ਆ। ਸਾਡੀ ਫੌਜੀਆਂ ਦੀ ਇਹਨਾਂ ਨੇ ਬੇਰੁਖੀ ਕਰ ਰੱਖੀ ਆ। ਦੋ ਹਜ਼ਾਰ ਛੇ ਤੋਂ ਜਦ ਤੋਂ ਛੇਵਾਂ ਤਨਖਾਹ ਕਮਿਸ਼ਨ ਆਊਟ ਹੋਇਆ, ਉਸ ਸਮੇਂ ਤੋਂ ਸਾਡੇ ਸਾਬਕਾ ਫੌਜੀ ਸੰਘਰਸ਼ਾਂ ਦੇ ਰਾਹ ਤੇ ਨੇ। ਅਸੀਂ ਡਾਕਟਰ ਮਨਮੋਹਨ ਸਿੰਘ ਸਰਕਾਰ ਦੇ ਸਮੇਂ ਵੀ ਬਹੁਤ ਅ, ਰੋਸ ਪ੍ਰਦਰਸ਼ਨ ਕੀਤੇ। ਡਾਕ- ਮੌਜੂਦਾ ਸਮੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇ ਸਮੇਂ ਵੀ ਸਾਡੇ ਰੋਸ ਅ, ਧਰਨੇ ਚੱਲ ਰਹੇ ਨੇ। ਭੁੱਖ ਹੜਤਾਲਾਂ ਸਾਨੂੰ ਕਰਨੀਆਂ ਪੈ ਰਹੀਆਂ ਨੇ। ਸਾਡੇ ਤੇ ਲਾਠੀ ਚਾਰਜ ਵੀ ਕੀਤਾ ਦਿੱਲੀ ਦੇ ਵਿੱਚ। ਤੇ ਇਸੇ ਤਰ੍ਹਾਂ ਅਸੀਂ ਪੰਜਾਬ ਸਰਕਾਰ ਨੂੰ ਵੀ ਕਹਿੰਦੇ ਹਾਂ ਕਿ ਜੋ ਜੀਓਜੀ ਦੇ ਵਿੱਚੋਂ ਸਾਡੇ ਫੌਜੀ ਹਟਾਏ ਗਏ ਸੀਗੇ, ਉਹਨਾਂ ਨੂੰ ਬਾ ਇੱਜ਼ਤ ਬਹਾਲ ਕੀਤਾ ਜਾਵੇ ਤੇ ਸਾਬਕਾ ਫੌਜੀਆਂ ਦੇ ਮਸਲਿਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ।
ਅਗਨੀਵੀਰ ਨੂੰ ਲੈ ਕੇ ਕੀ ਕਹਿਣਾ?
ਅਗਨੀਵੀਰ ਜਿੱਥੇ ਇੱਕ ਦੇਸ਼ ਨਾਲ ਧੋਖਾ ਤੇ ਫੌਜ ਨਾਲ ਵੀ ਇਹ ਧੋਖਾ ਤੇ ਨੌਜਵਾਨਾਂ ਨਾਲ ਇਹ ਗੱਦਾਰੀ ਆ। ਸਾਡਾ ਨੌਜਵਾਨ ਚਾਰ ਸਾਲ ਬਾਅਦ ਕਿੱਥੇ ਜਾਊਗਾ? ਇਹ ਸਰਕਾਰ ਕਹਿ ਰਹੀ ਆ ਅਸੀਂ ਉਹ ਸਕਿਲਡ ਹੋ ਕੇ ਆ ਜਾਣਗੇ, ਉਹ ਸਿੱਖਿਆ ਹੋ ਜਾਣਗੇ ਤੇ ਉਹਨਾਂ ਨੂੰ ਅਸੀਂ ਨੌਕਰੀਆਂ ਦੇਵਾਂਗੇ। ਜੇ ਸਰਕਾਰ ਉਹਨਾਂ ਚਾਰ ਸਾਲ ਵਾਲਿਆਂ ਨੂੰ ਨੌਕਰੀਆਂ ਦੇਣ ਦੀ ਸੋਚ ਰਹੀ ਆ ਤਾਂ ਸਾਡੇ ਵਿੱਚ ਕੀ ਕਮੀ ਆ? ਅਸੀਂ ਕਿਉਂ ਬੇਰੁਜ਼ਗਾਰ ਫਿਰਦੇ ਹਾਂ? ਅਸੀਂ ਚੌਵੀ ਚੌਵੀ ਸਾਲ ਨੌ-
ਪੋਹ ਦਾ ਮਹੀਨਾ ਇੱਕ ਸ਼ਹਾਦਤ ਦਾ ਮਹੀਨਾ ਹੁੰਦਾ ਹੈ ਤੇ ਉਹਨਾਂ ਬੱਚਿਆਂ ਬਾਰੇ, ਉਹਨਾਂ ਸ਼ਹੀਦਾਂ ਬਾਰੇ ਮੈਂ ਚਾਰ ਲਾਈਨਾਂ ਲਫ਼ਜ਼ਾਂ ਵਿੱਚ ਗਾ ਕੇ ਆਪ ਜੀ ਦੀ ਨਜ਼ਰ ਕਰਨ ਲੱਗਿਆ। ਸੋ ਜਿੰਨੇ ਵੀ ਬਾਹਰ ਬੈਠੇ ਨੇ ਮੇਰੇ ਵੀਰ, ਮੈਂ ਉਹਨਾਂ ਨੂੰ ਖਾਸ ਕਰਕੇ ਬੇਨਤੀ ਕਰੂੰਗਾ ਕਿ ਤੁਸੀਂ ਪੰਡਾਲ ਵਿੱਚ ਆ ਜਾਓ ਤੇ ਥੋੜਾ ਜਿਹਾ ਜੇ ਆਪਾਂ ਗੱਲਾਂ ਘੱਟ ਕਰ ਦਈਏ ਤੇ ਜੋ ਵੀ ਆਪਣੀ ਇੱਥੇ ਜੋ ਕੋਈ ਅਨਾਉਂਸ ਕਰਦਾ, ਵੱਧ ਤੋਂ ਵੱਧ ਆਪਾਂ ਨੂੰ ਉਧਰ ਧਿਆਨ ਦਈਏ ਤੇ ਸੁਣੀਏ। ਸੰਸਾਰ ਤੇ ਕੰਮ ਤੇ ਕਰਮ, ਇੱਕ ਕੰਮ ਤੇ ਆਪਾਂ ਜਿਹੜਾ ਇੱਕ ਕਰਮ ਕਰਦੇ ਆ, ਉਹਦਾ ਜ਼ਰੂਰ ਫਲ ਮਿਲਦਾ ਹੁੰਦਾ। ਸਲਾਮ ਹੈ ਉਹਨਾਂ ਨਿੱਕੀਆਂ ਜਿੰਦਾਂ ਨੂੰ ਜਿਨ੍ਹਾਂ ਨੇ ਕਿ ਆਪਣੀ ਅਣਖ ਧਰਮ ਦੀ ਖਾਤਰ ਆਪਣੀ ਜਾਨ ਨਿਛਾਵਰ ਕਰ ਦਿੱਤੀ ਸੀ। ਸੋ ਚਾਰ ਲਾਈਨਾਂ ਉਹਨਾਂ ਮਹਾਨ ਯੋਧਿਆਂ ਸ਼ਹੀਦਾਂ ਬਾਰੇ। ਹਾਂ, ਜਿੱਥੇ ਬੱਚਿਆਂ ਫਤਿਹ ਬੁਲਾਈ, ਹਾਂ, ਜਿੱਥੇ ਬੱਚਿਆਂ ਫਤਿਹ ਬੁਲਾਈ, ਹੱਸ ਕੇ ਲਾੜੀ ਮੌਤ ਵਿਆਹੀ। ਹਾਂ, ਨਾ ਜ਼ਾਲਮ ਅੱਗੇ ਜਿੰਦ ਝੁਕਾਈ, ਉੱਤੋਂ ਪੈਂਦੀਆਂ ਸੀ ਪੋਹ ਦੀਆਂ ਠੰਡਾਂ।
ਔਰ ਜੁਗੋ ਜੁਗ ਹੀ ਅਮਰ ਹੋ ਗਿਆ ਉਹ ਸਰਹੰਦ ਦੀਆਂ ਕੰਧਾਂ, ਓ ਸਦੀਆਂ ਤੱਕ ਹੀ ਅਮਰ ਹੋ ਗਿਆ ਉਹ ਸਰਹੰਦ ਦੀਆਂ ਕੰਧਾਂ। ਹਾਂ, ਪਾਪੀ ਗੰਗੂ ਨੇ ਸੀ ਜ਼ੁਲਮ ਕਮਾਇਆ ਲਾਲਚ ਦੇ ਵਿੱਚ ਆ ਕੇ, ਔਰ ਰੁੱਖਾਂ ਨੂੰ ਵੀ ਰੋਣਾ ਪੈ ਗਿਆ ਕਰਨੀ ਤੇ ਪਛਤਾ ਕੇ। ਪਾਪੀ ਗੰਗੂ ਨੇ ਸੀ ਜ਼ੁਲਮ ਕਮਾਇਆ ਲਾਲਚ ਦੇ ਵਿੱਚ ਆ ਕੇ, ਔਰ ਰੁੱਖਾਂ ਨੂੰ ਵੀ ਰੋਣਾ ਪੈ ਗਿਆ ਕਰਨੀ ਤੇ ਪਛਤਾ ਕੇ। ਧਰਤੀ ਰੋਈ ਅੰਬਰ ਰੋਇਆ, ਧਰਤੀ ਰੋਈ ਅੰਬਰ ਰੋਇਆ, ਰੋਈਆਂ ਸੀ ਚਰਖੇ ਦੀਆਂ ਤੰਦਾਂ। ਉਹ ਜੁਗ ਜੁਗ ਹੀ ਅਮਰ ਰਹਿਣੀਆਂ ਉਹ ਸਰਹੰਦ ਦੀਆਂ ਕੰਧਾਂ, ਉਹ ਸਦੀਆਂ ਤੱਕ ਹੀ ਅਮਰ ਰਹਿਣੀਆਂ ਉਹ ਸਰਹੰਦ ਦੀਆਂ ਕੰਧਾਂ। ਮੋਤੀ ਮਹਿਰਾ ਦੁੱਧ ਪਿਆ ਕੇ ਬੜਾ ਹੀ ਪੁੰਨ ਕਮਾਇਆ, ਟੋਡਰਮਲ ਜੀ ਦੇ ਕੇ ਮੋਹਰਾਂ ਇੱਕ ਜਨਮਾਂ ਦਾ ਕਰਜ਼ਾ ਲਾਇਆ। ਟੋਡਰਮਲ ਜੀ ਲਾ ਕੇ ਮੋਹਰਾਂ ਜਨਮਾਂ ਦਾ ਕਰਜ਼ਾ ਲਾਹਿਆ। ਅੱਜ ਵੀ ਦੁਨੀਆ ਸਜਦਾ ਕਰਦੀ, ਹਾਏ ਹਾਏ, ਅੱਜ ਵੀ ਦੁਨੀਆ ਸਜਦਾ ਏ ਕਰਦੀ, ਮੰਗਣ ਸੁੱਖਾਂ ਲਈ ਮੰਗਾਂ, ਉਹ ਸਦੀਆਂ ਤੱਕ ਹੀ ਅਮਰ ਰਹਿਣੀਆਂ ਉਹ ਸਰਹੰਦ ਦੀਆਂ ਕੰਧਾਂ, ਜਿੱਥੇ ਬੱਚਿਆਂ ਫਤਿਹ ਬੁਲਾਈ। ਓ Jass ਬਾਈ ਉਹ ਸਮੇਂ ਚੇਤੇ ਕਰਕੇ ਅੱਖ ਜਾਂਦੀ ਐ ਰੋਈ, ਓ ਮਾਤਾ ਗੁਜਰੀ ਠੰਡੇ ਬੁਰਜ ਵਿੱਚ ਕਈ ਰਾਤਾਂ ਨਾ ਸੀ ਸੋਈ। ਓਏ Jass ਬਾਈ ਓਏ ਚੇਤੇ ਕਰਕੇ ਅੱਖ ਜਾਂਦੀ ਐ ਰੋਈ, ਓ ਮਾਤਾ ਗੁਜਰ ਕੌਰ ਠੰਡੇ ਬੁਰਜ ਵਿੱਚ ਨਾ ਕਈ ਰਾਤਾਂ ਸੀ ਸੋਈ। ਓ ਜਿਹਨੇ ਬੈਰੀ ਦਾ ਗਾਟਾ ਲਾਹਿਆ, ਜਿਹਨੇ ਬੈਰੀ ਨੂੰ ਸੋਧਾ ਲਾਇਆ, ਓ ਜਿਹਨੇ ਸੂਬੇ ਨੂੰ ਮਾਰ ਮੁਕਾਇਆ, ਉਹ ਸੀ ਗੁਰੂ ਦਾ ਬੰਦਾ। ਓ ਜੁਗ ਜੁਗ ਹੀ ਅਮਰ ਹੋ ਗਈਆਂ ਉਹ ਸਰਹੰਦ ਦੀਆਂ ਕੰਧਾਂ, ਉਹ ਸਦੀਆਂ ਤੱਕ ਹੀ ਅਮਰ ਰਹਿਣੀਆਂ ਉਹ ਸਰਹੰਦ ਦੀਆਂ ਕੰਧਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀਆਂ ਮੈਂ ਕੀ ਕੀ ਦੱਸਾਂ ਗੱਲਾਂ, ਹਰ ਖੇਤਰ ਵਿੱਚ ਹਰ ਥਾਂ ਤੇ ਮਾਰੀਆਂ ਨੇ ਬੜੀਆਂ ਮੱਲਾਂ। ਜਿੱਥੇ ਖੜ ਜਾਂਦੇ ਨੇ ਪਿੱਛੇ ਨਹੀਂ ਹਟਦੇ, ਇਹ ਪੁੱਤ ਮਾਵਾਂ ਦੇ ਜਾਏ। ਸੇਵਾ ਕਰਕੇ ਸੰਸਥਾ ਨੇ ਦੋਸਤੋ ਕਈ ਰਿਕਾਰਡ ਬਣਾਏ, ਕਈ ਰਿਕਾਰਡ ਬਣਾਏ।
ਹੋ ਜੰਗੀ ਯੋਧਿਆਂ ਦੀ ਖਾਤਰ, ਜੰਗੀ ਯੋਧਿਆਂ ਦੀ ਖਾਤਰ ਇਕੱਠੇ ਹੋ ਕੇ ਚੰਡੀਗੜ੍ਹ ਜਾ ਕੇ ਧਰਨੇ ਲਾਏ। ਪੰਜਾਬ ਸਰਕਾਰ ਤੋਂ ਬਣਦੀ ਰਾਸ਼ੀ ਵੀਰ ਨਾਰੀਆਂ ਨੂੰ, ਸ਼ਹੀਦ ਯੋਧਿਆਂ ਨੂੰ ਵੀਹ ਵੀਹ ਲੱਖ ਰੁਪਏ ਦਵਾਏ। ਇਹ ਪੰਜਾਬ ਸਰਕਾਰ ਤੋਂ ਜੋ ਇੱਕ ਰਾਸ਼ੀ ਦਬੀ ਹੋਈ ਸੀ, ਇਹ ਸੇਵਾ ਪੰਜਾਬ ਨੇ ਆਪਣੇ ਹੁਨਰ, ਆਪਣੇ ਜਜ਼ਬੇ, ਆਪਣਾ ਪੂਰਾ ਤਨ ਮਨ ਧਨ ਲਾ ਕੇ ਵੀਹ ਵੀਹ ਲੱਖ ਰੁਪਏ ਉਹਨਾਂ ਵੀਰ ਨਾਰੀਆਂ ਨੂੰ, ਹਾਂ ਸੌਰੀ, ਪੰਜਾਹ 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 ਲੱਖ ਰੁਪਏ। ਤਾਂ ਮੈਂ ਬੇਨਤੀ ਕਰਾਂਗਾ ਕਿ ਸੰਸਥਾ ਦੇ ਨਾਂ ਤੇ ਇੱਕ ਜ਼ੋਰਦਾਰ ਤਾੜੀ ਲਾ ਦਿਓ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਤੇ ਪ੍ਰਧਾਨ ਸਾਹਿਬ ਮੁਖਤਿਆਰ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਆਪਣੇ ਵਿਚਾਰ ਸਾਂਝੇ ਕਰਨ।